ਹੈਲੋ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਕੀ ਕਰ ਰਹੇ ਸੀ?
ਕੁਛ ਨੀ, ਨਹਾ ਧੋ ਕੇ ਬਸ ਸੁੱਤੇ ਪਏ ਸੀਗੇ।
ਅੱਛਾ, ਨੀਂਦ ਆ ਜਾਂਦੀ ਸਾਨੂੰ ਫਿਰ?
ਹਾਂਜੀ, ਨੀਂਦ ਆ ਜਾਂਦੀ ਹੈ।
ਜਿਸ ਤਰੀਕੇ ਨਾਲ ਰਾਤ ਨੂੰ ਕੰਮ ਹੋਇਆ, ਨੀਂਦ ਆਉਣ ਵਾਲਾ ਕੰਮ ਮੈਨੂੰ ਤਾਂ ਲੱਗਦਾ ਨਹੀਂ।
ਹਾਂ, ਉਹ ਤਾਂ ਹੈ ਹੀ ਫਿਰ।
ਹੂੰ।
ਹਮ।
ਜਿਵੇਂ ਰਾਤ ਵਾਲਾ ਆਪਾਂ ਜੋ ਮਿਸ਼ ਜੋ ਰਾਤ ਵਾਲਾ ਜੋ ਸਿਸਟਮ ਬਣਾ ਲਿਆ,
ਫਿਰ ਹਾਂਜੀ।
ਉਸ ਉਹ ਕੰਮ ਕਰੇ ਤੋਂ ਬਾਅਦ ਫਿਰ ਨੀਂਦ ਥੋੜੀ ਆਉਂਦੀ ਹੈ।
ਹਾਂ, ਫਿਰ ਥੋੜੀ ਨੀਂਦ ਆਉਂਦੀ ਹੈ।
ਹੂੰ, ਨੀਂਦਾਂ ਤਾਂ ਉਡਾ ਰੱਖੀਆਂ ਭਾਬੀ ਨੇ।
ਹਮ।
ਹੂੰ।
ਸਹੀ ਹੈ, ਉੱਡੀਆਂ ਪਈਆਂ ਨੀਂਦਾਂ ਤਾਂ।
ਤੇ ਤੈਨੂੰ ਨੀਂਦ ਕਿਵੇਂ ਆ ਸਕਦੀ ਹੈ ਭਾਬੀ? ਹੂੰ।
ਜਦੋਂ ਇਕੱਲੀ ਹੁੰਦੀ ਤਾਂ ਨੀਂਦ ਆਉਂਦੀ ਹੈ।
ਅੱਛਾ, ਰਾਤ ਤਾਂ ਤੈਨੂੰ ਆਈ ਨਹੀਂ ਜਦੋਂ ਮੈਂ ਸਾਰੀ ਰਾਤ ਜੋ ਸਾਰੀ ਰਾਤ ਮੈਂ ਤੇਰੇ ਕੋਲ ਸੀ, ਉਦੋਂ ਤੈਨੂੰ ਨੀਂਦ ਆਈ ਨਹੀਂ।
ਹਾਂ। ਹਾਂ, ਉਦੋਂ ਨੀਂਦ ਨਹੀਂ ਆਈ, ਉਦੋਂ ਤੁਸੀਂ ਸੀਗੇ ਨਾ ਕੋਲੇ ਤਾਂ ਕਰਕੇ।
ਅੱਛਾ।
ਹਾਂਜੀ।
ਕਿਵੇਂ ਲੱਗਿਆ ਕਿਵੇਂ ਲੱਗਿਆ ਫਿਰ ਤੁਹਾਨੂੰ?
ਵਧੀਆ ਲੱਗਿਆ ਜੀ।
ਹੂੰ।
ਵਧੀਆ ਲੱਗਿਆ।
ਧੁੰਨੀ ਤੱਕ ਜਾਂਦਾ ਸੀ ਨਾ ਪੂਰਾ?
ਹਮ।
ਹੂੰ।
ਹਾਂ।
ਇੱਕ ਤਾਂ ਉਹ ਵੀ ਸੋਹਣੀ ਬਹੁਤ ਆ ਇੱਕ ਤਾਂ ਤੂੰ।
ਅੱਛਾ।
ਹੋਰ।
ਤੁਹਾਨੂੰ ਹੀ ਲੱਗਦੀ ਆ।
ਸੋਹਣੀ ਕਿਸ ਨੂੰ ਲੱਗਦੀ ਹੁੰਦੀ ਪਹਿਲਾਂ ਮੈਨੂੰ ਇਹ ਦੱਸੋ। ਜਿਸ ਨੂੰ ਪਿਆਰ ਕਰੀਏ ਜਿਸ ਨੂੰ ਪਿਆਰ ਕਰੀਏ ਉਹ ਹੀ ਸੋਹਣਾ ਲੱਗਦਾ ਹੁੰਦਾ।
ਹਮ। ਹਾਂ, ਸਹੀ ਹੈ।
ਹੂੰ। ਹੋਰ ਐਂ ਜਾਣੇ ਖਣੇ ਨੂੰ ਆਪਾਂ ਸੋ ਜਾਣੇ ਖਣੇ ਨੂੰ ਆਪਾਂ ਸੋਹਣਾ ਥੋੜ੍ਹੀ ਕਹਿ ਸਕਦੇ।
ਸਹੀ ਹੈ ਤਾਂ। ਸਹੀ ਹੈ, ਤੁਹਾਡੀਆਂ ਨਜ਼ਰਾਂ 'ਚ ਮੈਂ ਸੋਹਣੀ ਹਾਂ ਤਾਂ ਸੋਹਣੀ ਹਾਂ ਹੋਊਂਗੀ।
ਹੂੰ। ਹੂੰ ਹੂੰ। ਨਹੀਂ, ਉਦੋਂ ਜਦੋਂ ਮੈਂ ਉੱਪਰ ਆਇਆ ਸੀ, ਉਦੋਂ ਪੋਜੀਸ਼ਨ ਕਿਵੇਂ ਲੱਗੀ ਸੀ ਤੈਨੂੰ?
ਬਹੁਤ ਵਧੀਆ ਲੱਗੀ ਸੀ।
ਤੇ ਤੇਰੀ ਫੇਵਰੇਟ ਕਿਹੜੀ ਹੈ ਭਾਬੀ?
ਉਹੀ ਹੈ ਜੀ। ਜਿਹੜੀ ਤੁਸੀਂ ਕਰੀ ਆ ਉਹੀ ਹੈ।
ਕਿਹੜੀ ਦੱਸ ਦੇਣਾ। ਮੈਂ ਤਾਂ ਸਾਰੀਆਂ ਹੀ ਕਰ ਲਈਆਂ ਸੀਗੀਆਂ ਫਿਰ।
ਵੈਸੇ ਉੱਤੇ ਵਾਲੀ ਪੋਜੀਸ਼ਨ ਵਧੀਆ ਲੱਗੀ ਮੈਨੂੰ ਤਾਂ।
ਮੋਢਿਆਂ ਤੇ ਰੱਖ ਕੇ ਤੇ ਜਾਂਦਾ ਸੀ ਧੁੰਨੀ ਤੱਕ ਫਿਰ। ਹੂੰ।
ਉਹਦੇ ਨਾਲ ਮੈਨੂੰ ਤਕਲੀਫ ਹੁੰਦੀ ਹੈ।
ਤਕਲੀਫ ਦੇਖੋ, ਤਕਲੀਫ ਹੋਊਗੀ ਤਾਂ ਮਜ਼ਾ ਆਊਗਾ ਨਾ, ਬਿਨਾਂ ਤਕਲੀਫ ਤੋਂ ਮਜ਼ਾ ਥੋੜ੍ਹੀ ਆਉਂਦਾ ਹੁੰਦਾ।
ਅੱਛਾ।
ਹੂੰ। ਦਰਦ ਮੇ ਮਜ਼ਾ ਹੈ ਨਾ।
ਦਰਦ ਬਹੁਤ ਹੁੰਦਾ ਹੈ।
ਨਹੀਂ ਨਹੀਂ, ਫਿਰ ਮੈਂ ਹੌਲੀ ਹੌਲੀ ਕਰਿਆ ਕਰਾਂ ਫਿਰ ਮੈਂ।
ਹੋਰ ਹੌਲੀ ਹੌਲੀ ਕਰਿਆ ਕਰੋ।
ਬੰਦੇ ਆ ਵੀ ਇਹਨਾਂ ਮੋਢੇ ਤੇ ਰੱਖ ਕੇ ਲੱਤਾਂ ਤੇ ਸਿੱਧਾ ਜਾ ਸਿੱਧਾ ਜਾਣ ਜਾਂ ਧੁੰਨੀ ਤੱਕ ਸਿੱਧਾ ਐਵੇਂ।
ਹਮ। ਅੱਛਾ।
ਹੂੰ ਹੂੰ। ਅੰਦਰ ਬਾਹਰ ਅੰਦਰ ਬਾਹਰ ਆਏਂ ਜਾਂਦਾ ਰਹੇ ਸਿੱਧਾ।
ਹੂੰ।
ਹੂੰ।
ਉਹ ਤਾਂ ਹੈ ਹੀ ਫਿਰ।
ਹੂੰ, ਤੇ ਜੇ ਚੀਕਾਂ ਵੀ ਤਾਂ ਨਿਕਲਣੀਆਂ ਨੇ ਮੂੰਹ ਚੋਂ ਫਿਰ।
ਹੂੰ, ਚੀਕਾਂ ਤਾਂ ਬਹੁਤ ਨਿਕਲਦੀਆਂ।
ਹਨਾ? ਫਿਰ ਆਂਢੀਆਂ ਗੁਆਂਢ
ਚੀਕਾਂ ਤਾਂ ਹੂੰ।
ਆਂਢੀਆਂ ਗੁਆਂਢੀਆਂ ਨੂੰ ਥੋੜ੍ਹੀ ਪਤਾ ਲਾਉਣਾ ਚੀਕਾਂ ਨਿਕਲਦੀਆਂ ਦਾ। ਹੂੰ।
ਤੁਸੀਂ ਤੁਸੀਂ ਉੱਪਰ ਥੱਲੇ ਕਰਕੇ ਕਰੋਗੇ ਤਕਲੀਫ ਤਾਂ ਹੋਊਗੀ, ਫਿਰ ਦਰਦ ਤਾਂ ਹੋਊਗਾ ਹੀ।
ਫਿਰ ਝੁਕ ਜਿਆ ਕਰਨਾ, ਉਵੇਂ ਕੁੜੀ ਬਣ ਜਿਆ ਕਰ।
ਕੁੜੀ ਮੈਨੂੰ ਬਣਨਾ ਹੀ ਨਹੀਂ ਆਉਂਦਾ।
ਉਹ ਨੀ। ਅੱਛਾ, ਉਹ ਪੋਜੀਸ਼ਨ ਨਹੀਂ ਵਧੀਆ ਲੱਗਦੀ?
ਨਹੀਂ, ਉਹ ਪੋਜੀਸ਼ਨ ਵਧੀਆ ਨਹੀਂ ਲੱਗਦੀ।
ਤੇਰੀ ਫੇਵਰੇਟ ਭਾਬੀ ਪੋਜੀਸ਼ਨ ਦੱਸ, ਤੇਰੀ ਫੇਵਰੇਟ।
ਫੇਵਰੇਟ ਉੱਤੇ ਬਹਿ ਕੇ ਕਰਨ ਵਾਲੀ।
ਮੇਰੇ ਉੱਤੇ ਆ ਜਾਏਂਗੀ ਤਾਂ?
ਨਹੀਂ।
ਹੂੰ।
ਮੈਂ ਪਾਉਂਗੀ ਬੈੱਡ ਤੇ।
ਅੱਛਾ।
ਹੂੰ।
ਫਿਰ ਉਸ ਤੋਂ ਬਾਅਦ ਕੀ ਹੋਊਗਾ? ਹੂੰ।
ਉਸ ਤੋਂ ਬਾਅਦ ਤੁਹਾਨੂੰ ਪਤਾ ਕੀ ਹੋਊਗਾ।
ਪਤਾ ਤਾਂ ਤੈਨੂੰ ਵੀ ਹੈ ਭਾਬੀ, ਇੰਨੀ ਭੋਲੀ ਨਾ ਬਣਿਆ ਕਰਨਾ। ਹੂੰ।
ਤੁਹਾਨੂੰ ਪਤਾ ਹੈ।
ਹੂੰ, ਉਸ ਤੋਂ ਬਾਅਦ ਦੱਸ ਦੇ ਭਾਬੀ।
ਬੰਦਿਆਂ ਨੂੰ ਜ਼ਿਆਦਾ ਨੌਲੇਜ ਹੁੰਦਾ ਬੁੜੀਆਂ ਨਾਲੋਂ।
ਹਾਏ। ਇੱਕ ਬਾਈ ਤਾਂ ਕੁਝ ਹੋਇਆ ਹੀ ਨਹੀਂ, ਟਾਈਟ ਟਾਈਟ ਕਿਉਂ ਪਈ ਐ ਇੰਨੀ?
ਹੂੰ।
ਉਹ ਕਰਦਾ ਕੁਰਦਾ ਨਹੀਂ ਤੇਰੇ ਨਾਲ?
ਹੂੰ, ਬਾਈ ਪਰਹੇਜ਼ ਰੱਖਦਾ ਤਾਂ।
ਹੈਂ?
ਬਾਈ ਪਰਹੇਜ਼ ਰੱਖਦਾ, ਪੰਦਰਾਂ ਦਿਨਾਂ ਤੋਂ ਕਰਦੇ ਆ।
ਤੇ ਹੁਣ ਤੂੰ ਦੱਸ ਵੀ ਮੇਰੇ ਨਾਲ ਤੈਨੂੰ ਕਰਕੇ ਵਧੀਆ ਲੱਗਿਆ ਕਿ ਬਾਈ ਨਾਲ ਕਰਕੇ ਵਧੀਆ ਲੱਗਦਾ ਤੈਨੂੰ?
ਬਾਈ ਤਾਂ ਐਨੀ ਟਾਈਮ ਕੋਲੇ ਹੁੰਦਾ, ਤੁਸੀਂ ਕਦੇ ਕਦੇ ਆਉਂਦੇ ਹੋ, ਤੁਹਾਡੇ ਨਾਲ ਹੀ ਵਧੀਆ ਲੱਗੂਗਾ ਨਾ।
ਮਜ਼ਾ ਕੀ 'ਚ ਜ਼ਿਆਦਾ ਆਊ, ਉਹਦੇ ਨਾਲ ਜ਼ਿਆਦਾ ਮਜ਼ਾ ਆਊਗਾ ਕਿ ਮੇਰੇ ਨਾਲ ਜ਼ਿਆਦਾ ਮਜ਼ਾ ਆਊ?
ਜਿਹੜੀ ਆਪਦੀ ਮਨ ਦੀ ਚੋਇਸ ਹੁੰਦੀ ਉਹਦੇ ਨਾਲ ਜ਼ਿਆਦਾ ਆਉਂਦਾ।
ਹੂੰ। ਹੂੰ, ਮੰਨ ਮੇਰੇ ਗੱਲ ਹੈ।
ਹੂੰ।
ਤੇ ਜਦੋਂ ਭਾਬੀ ਮੈਂ ਚੱਟ ਰਿਹਾ ਸੀਗਾ ਥੱਲੋਂ,
ਹੂੰ।
ਉਹ ਕਿਵੇਂ ਮਹਿਸੂਸ ਹੁੰਦਾ ਸੀ ਤੈਨੂੰ?
ਥੋੜ੍ਹਾ ਜਿਹਾ ਅਜੀਬ ਲੱਗਦਾ ਸੀ, ਵੈਸੇ ਸਹੀ ਸੀਗਾ।
ਹੁਣ ਚੱਟ ਲਿਆ ਕਰਾਂ ਮੈਂ ਜਦੋਂ ਵੀ?
ਨਹੀਂ।
ਕਿਉਂ? ਕਦੋਂ ਚੰਗਾ ਨਹੀਂ ਲੱਗਦਾ?
ਨਹੀਂ।
ਉਹ 'ਚ ਕੀ ਚੱਕਰ ਹੁੰਦਾ, ਚੱਟੇ ਤਾਂ ਫਿਰ ਕੀ ਹੁੰਦਾ?
ਹੂੰ।
ਹੂੰ।
ਚੱਟਣਾ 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 ਨਹੀਂ ਵਧੀਆ ਲੱਗਦਾ।
ਤੂੰ ਮੂੰਹ 'ਚ ਪਾ ਲੇਗਾ?
ਹੂੰ ਆ ਮੇਰੀ ਚੀਜ਼ ਤੁਹਾਡੇ ਮੂੰਹ, ਮੇਰੀ ਚੀਜ਼ ਹੈ ਜਿਹੜੀ ਉਹ ਤੁਹਾਡੇ ਮੂੰਹ ਨੂੰ ਨਹੀਂ ਲੱਗ ਸਕਦੀ, ਤੁਹਾਡੇ ਵਾਲੀ ਮੈਂ ਆਪਦੇ ਮੂੰਹ ਨੂੰ ਨਹੀਂ ਲਾ ਸਕਦੀ।
ਹੂੰ। ਨਹੀਂ, ਮੈਂ ਤਾਂ ਤੇਰੇ ਚੀਜ਼ ਮੂੰਹ ਨੂੰ ਲਾ ਲੂੰਗਾ ਭਾਬੀ, ਮੈਨੂੰ ਤਾਂ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ।
ਅੱਛਾ।
ਹੂੰ। ਮੈਂ ਤਾਂ ਜੀਭਾਂ ਫੇਰੂੰਗਾ ਅੰਦਰ ਤੱਕ ਪੂਰੀਆਂ।
ਹੋ ਹੋ।
ਹਾਂ।
ਫਿਰ ਤਾਂ ਮੂੰਹ 'ਚ ਪਾ ਲੇਂਗੀ ਨਾ ਭਾਬੀ?
ਨਹੀਂ।
ਕਿਉਂ, ਸੂਗ ਆਉਂਦੀ ਹੈ?
ਹੂੰ।
ਹੂੰ, ਕੁਛ ਨਹੀਂ ਹੁੰਦਾ ਭਾਬੀ, ਦੇਖੀ ਜਾਊਗੀ। ਹੂੰ।
ਸੂਗ ਆਉਂਦੀ ਆ।
ਸੂਗ ਆਉਂਦੀ ਹੈ।
ਹਮ, ਕਰਨ ਨੂੰ ਤਾਂ ਹੋਰ ਵੀ ਹੋਰ ਵੀ ਜਿਸਮ ਤੇ ਟੱਚ ਕਰੋ ਬਹੁਤ ਹੁੰਦੇ ਆ ਉਹਨੂੰ ਛੱਡ ਕੇ। ਹੂੰ।
ਅੱਛਾ, ਤੇਰੇ ਅੰਬਾਂ ਤੇ ਮੂੰਹ, ਅੰਬਾਂ ਨੂੰ, ਅੰਬਾਂ ਜਾਂ ਦੁੱਧਾਂ 'ਚ ਮੂੰਹ ਪਾ ਲਾ।
ਹਾਂ, ਤੇ ਕਈ ਚੀਜ਼ਾਂ ਹੁੰਦੀਆਂ ਨਾ, ਉਹਨੂੰ ਤਾਂ ਉਹਨੂੰ ਮੂੰਹ ਲਾਉਣਾ ਜ਼ਰੂਰੀ ਥੋੜ੍ਹੀ ਹੁੰਦਾ ਹੈ।
ਹੁਣ ਤੂੰ ਮੇਰੇ ਕਿੱਥੇ ਮੂੰਹ ਲਾਉਣਾ ਜ਼ਰੂਰ।
ਮੈਂ ਮੈਂ ਕਿ ਮੈਂ ਤੁਹਾਡਾ ਮੱਥੇ ਤੇ ਕਿਸ ਕਰੂੰਗੀ, ਤੁਹਾਡੇ ਹੋਠਾਂ ਤੇ ਕਿਸ ਕਰੂੰਗੀ।
ਹੂੰ।
ਹੂੰ।
ਤੇ
ਬਸ ਇੰਨੀ ਚੋਇਸ ਹੈ ਮੇਰੀ ਤਾਂ।
ਅੱਛਾ, ਤੇ ਉਸ ਤੋਂ ਬਾਅਦ?
ਹੂੰ।
ਉਸ ਤੋਂ ਬਾਅਦ ਕੀ ਕਰੇਂਗੇ?
ਬਸ ਉਸ ਤੋਂ ਬਾਅਦ ਨਹੀਂ, ਮੇਰੀ ਤਾਂ ਇੰਨੀ ਹੈ ਬਸ।
ਉਸ ਤੋਂ ਬਾਅਦ ਮਜ਼ੇ ਕਰੇਂਗੇ ਆਪਣੇ?
ਹੂੰ।
ਉਸ ਤੋਂ ਬਾਅਦ ਮਜ਼ੇ ਕਰੇਂਗੇ?
ਹਾਂ।
ਤੂੰ ਉੱਪਰ ਆ ਕੇ ਝਟਕੇ ਮਾਰ ਦੇਂਗੀ?
ਹਾਂ, ਤੁਸੀਂ ਸਿਖਾਓਗੇ ਤਾਂ ਕਰਨਾ ਹੀ ਪਊਗਾ ਨਾ।
ਅੱਛਾ, ਤੈਨੂੰ ਪਤਾ ਹੀ ਨਹੀਂ ਹਜੇ ਭਾਬੀ, ਕਮਾਲ ਕਰਦੀ ਤੂੰ, ਵਿਆਹੀ ਵਰੀ ਹੈ, ਮੈਂ ਕੁਆਰਾ ਹਜੇ। ਹੂੰ।
ਲੈ ਸੱਚੀ ਵਿਆਹੀ ਵਰੀ ਤਾਂ ਹੈਗੀ ਆ, ਅਸੀਂ ਕਦੇ ਇੰਨਾ ਪਰੇਸ਼ਾਨ ਨਾ ਹੀ ਉਹਨਾਂ ਨੇ ਕਰਿਆ ਨਾ ਹੀ ਕਰਿਆ, ਅਸੀਂ ਦੋਨਾਂ ਨੇ ਇਹ ਜਿਹਾ ਕੁਛ। ਅਸੀਂ ਤਾਂ ਨੋਰਮਲ ਉਹ।
ਬੈੱਡ ਤੇ ਪਾ ਕੇ ਜੇ ਮੈਂ ਜੇ ਬੈੱਡ ਤੇ ਪਾ ਕੇ ਮੈਂ ਅੰਦਰ ਬਾਹਰ ਅੰਦਰ ਬਾਹਰ ਅੰਦਰ ਬਾਹਰ ਅੰਦਰ ਬਾਹਰ ਕਰਦਾ ਰਵਾਂ ਤੇ ਪਾਣੀ ਕੱਢਦਾ ਪੂਰਾ ਫਿਰ। ਹੂੰ। ਹੂੰ।
ਹਾਂ, ਉਹ ਤਾਂ ਹੈ ਹੀ। ਹੈਂ?
ਪਾਣੀ ਕੱਢਦਾ ਅੰਦਰ ਬਾਹਰ ਅੰਦਰ ਬਾਹਰ ਅੰਦਰ ਬਾਹਰ ਕਰਕੇ।
ਉਹ ਤਾਂ ਫਿਰ ਨਿਕਲੂਗਾ ਹੀ ਨਾ ਜਦੋਂ ਕਰਾਂਗੇ।
ਹੂੰ।
ਉਹ ਤਾਂ ਨਿਕਲੂਗਾ ਹੀ ਫਿਰ ਜਦੋਂ ਕਰਾਂਗੇ।
ਹੂੰ, ਹੈ ਭਾਬੀ, ਕਿੰਨੇ ਟਾਈਮ 'ਚ ਹੋ ਜਾਂਦਾ ਤੇਰਾ? ਹੂੰ।
ਦਸ ਮਿੰਟਾਂ 'ਚ।
ਦਸ ਮਿੰਟ ਰੈਗੂਲਰ ਝਟਕੇ ਚਾਹੀਦੇ ਆ ਜਾਂ ਰੁਕ ਰੁਕ ਕੇ?
ਰੁਕ ਰੁਕ ਕੇ।
ਦਸ ਮਿੰਟਾਂ 'ਚ ਐਂ ਜਮਾਂ ਅੰਦਰੋਂ ਹੋ ਜਾਏਗੀ ਫਰਕ ਹੈ ਨਾ?
ਹੋਰ?
ਹੂੰ।
ਹੋਰ ਤੁਸੀਂ?
ਮੈਨੂੰ ਤਾਂ ਇਹ ਹੈ ਵੀ ਪਹਿਲੇ ਗੇੜੇ ਮੈਨੂੰ ਲੱਗ ਜਾਣਗੇ ਪੰਦਰਾਂ ਕੁ ਮਿੰਟ।
ਅੱਛਾ।
ਤੇ ਦੂਜੇ ਗੇੜੇ ਜਦੋਂ ਮੈਂ ਸਟਾਰਟ ਕਰੂੰਗਾ ਨਾ, ਦੂਜੇ ਗੇੜੇ ਮੈਨੂੰ ਲਗਭਗ ਇੱਕ ਘੰਟਾ ਨਹੀਂ ਮੈਂ ਉਤਰਦਾ ਮੈਂ ਆਰਾਮ ਨਾਲ।
ਹਮ।
ਹੂੰ।
ਇੱਕ ਘੰਟੇ ਤੋਂ ਬਾਹਲਾ ਹੋ ਜਾਊਗਾ, ਤਕਲੀਫ ਹੋਊਗੀ।
ਤਕਲੀਫ ਨਹੀਂ, ਤੈਨੂੰ ਮਜ਼ਾ ਆਊਗਾ।
ਨਹੀਂ ਹੁੰਦਾ, ਦਰਦ ਹੋਊਗਾ।
ਕੁਛ ਨਹੀਂ ਹੁੰਦਾ।
ਹਮ।
ਅੰਦਰ ਆਰਾਮ ਨਾਲ, ਆਰਾਮ ਨਾਲ, ਜੋ ਅਗਲੀ ਟੋਪੀ ਨਹੀਂ ਹੁੰਦੀ ਜਿਹੜੀ,
ਹਮ।
ਉਹ ਟੋਪੀ ਜਦੋਂ ਅੰਦਰ ਰਗੜ ਰਗੜ ਕੇ ਰਗੜ ਰਗੜ ਕੇ ਜਾਊਗੀ ਨਾ, ਹੂੰ, ਉਦੋਂ ਬਹੁਤ ਸਕੂਨ ਮਿਲੂਗਾ।
ਕੋਈ ਨੀ, ਐਤਕੀ ਵਾਰ ਆਪਾਂ ਮਿਲਾਂਗੇ ਨਾ, ਉਦੋਂ ਕਰਾਂਗੇ, ਠੀਕ ਹੈ?
ਹੂੰ, ਠੀਕ ਹੈ, ਪੱਕਾ?
ਹਾਂਜੀ, ਪੱਕਾ।
ਠੀਕ ਹੈ ਭਾਬੀ।
ਹਾਂ।
ਠੀਕ ਹੈ ਫਿਰ, ਹੈਂ।
ਹਾਂ, ਠੀਕ ਹੈ।